ਲੱਕੜ ਦਾ ਇਹ ਟੁਕੜਾ ਤੋੜ ਸਕਦਾ ਹੈ ਦਿਲ ਦਾ ਹਰ ਦੁਖੜਾ। ਇਸ ਵੇਲੇ ਲੋਕਾਂ ਨੂੰ ਦਿਲ ਦੇ ਦੁਖੜੇ ਹੈਗੇ ਨੇ, ਇੰਨੇ ਜ਼ਿਆਦਾ ਕਿਉਂ ਹੋ ਰਹੇ ਨੇ? ਪਹਿਲਾਂ ਕਿਸੇ ਕਿਸੇ ਨੂੰ ਹਾਰਟ ਅਟੈਕ ਅਸੀਂ ਸੁਣਦੇ ਹੁੰਦੇ ਸੀ, ਹੁਣ ਤੇ ਰੋਜ਼ ਹੀ ਵੀਡੀਓ ਸਾਡੇ ਕੋਲ ਆ ਰਹੀਆਂ ਨੇ।
ਜਿਨ੍ਹਾਂ ਦੇ ਕੁੱਤੇ ਘਰੇ ਡੋਗੀ ਰੱਖੇ ਆ, ਜਿਹੜੀ ਬਾਹਰਲੀ ਫੀਡ ਪਾਉਂਦੇ ਆ, ਉਹ ਕੁੱਤਿਆਂ ਨੂੰ ਅਟੈਕ ਬੜੇ ਐਤਕੀ ਹੋਏ ਆ। ਉਹਨਾਂ ਨੂੰ ਅਟੈਕ ਹੋਏ ਆ ਜਿਹੜੇ ਰੱਖੇ ਆ ਸੰਗਲੀ ਪਾ ਕੇ। ਜਿਹੜੇ ਤੁਰੇ ਫਿਰਦੇ ਆ ਆਪਦੀ ਆਜ਼ਾਦੀ ਦੇ ਵਿੱਚ, ਉਹਨਾਂ ਨੂੰ ਕਿਸੇ ਨੂੰ ਅਟੈਕ ਨਹੀਂ ਹੁੰਦਾ। ਜਿਹੜੇ ਅਸੀਂ ਘਰੇ ਤੇਲ ਵਰਤਦੇ ਆ, ਹੁਣ ਸਾਡੇ ਕੋਲ ਮਰੀਜ਼ ਆਉਂਦਾ, ਕਹਿੰਦਾ ਮੈਂ ਤਾਂ ਘਰ ਦਾ ਸਰੋਂ ਦਾ ਤੇਲ ਵਰਤਦਾ। ਸਾਡੇ ਬਜ਼ੁਰਗ ਪਹਿਲੋਂ ਨਹੀਂ ਵਰਤਦੇ ਸੀਗੇ।
ਸਰੋਂ ਦਾ ਤੇਲ ਵਰਤਦੇ ਨਹੀਂ ਸੀ?
ਨਹੀਂ, ਬਹੁਤ ਘੱਟ। ਆਮ ਦੇਸੀ ਘਿਓ ਦਾ ਹੀ ਤੜਕਾ ਲੱਗਦਾ ਸੀਗਾ, ਕਿਉਂ ਇਹਦੇ ਨਾਲ ਸਰੀਰ ਦੇ ਵਿੱਚ ਚਿਕਨਾਹਟ ਬਹੁਤ ਜ਼ਿਆਦਾ ਪੈਦਾ ਹੁੰਦੀ ਆ। ਜੇ ਫਿਰ ਆਪਾਂ ਤੇਲ ਖਾਣਾ ਤਾਂ ਮੁੜਕਾ ਬਹੁਤ ਜ਼ਿਆਦਾ ਹੋਣਾ ਚਾਹੀਦਾ। ਐਕਸਰਸਾਈਜ਼ ਆਪਣੀ ਇੰਨੀ ਹੋਣੀ ਚਾਹੀਦੀ ਆ, ਸਰੀਰ ਨੁੱਚੜਨਾ ਚਾਹੀਦਾ, ਇਹਨੇ ਮੁੜਕੇ ਨਹੀਂ ਬਾਹਰ ਨਿਕਲਣਾ। ਜਿਹੜਾ ਦੇਸੀ ਘਿਓ ਹੈ, ਆਪਦੇ ਆਪ ਹਜਮ ਹੋ ਜਾਂਦਾ।
ਜਦੋਂ ਅਸੀਂ ਇਹ ਚੀਜ਼ਾਂ ਖਾਂਦੇ ਆ ਜੀ, ਇਹ ਚੀਜ਼ਾਂ ਖਾਣ ਦਾ ਸਭ ਤੋਂ ਵੱਧ ਅਸਰ ਸਾਡਾ ਕਿਹੜੇ ਅੰਗ ਦੇ ਉੱਤੇ ਪੈਂਦਾ, ਹੁਣ ਸਾਨੂੰ ਇਹ ਵੀ ਸਮਝਾਓ।
ਜੇ ਆਪਾਂ ਤਲੀ ਚੀਜ਼ਾਂ ਖਾਂਦੇ ਹਾਂ, ਸਾਡੇ ਲੀਵਰ ਨੇ ਹੌਲੀ ਫੈਟੀ ਹੋਈ ਜਾਣਾ ਵਾ, ਖੂਨ ਗਾੜਾ ਹੋਣ ਲੱਗ ਜਾਣਾ ਵਾ, ਬਲੌਕ ਹੋਣ ਲੱਗ ਜਾਣੀ ਆ, ਬੀਪੀ ਵਧਣ ਲੱਗ ਜਾਣਾ।